Zee Punjabi channel ਦੇ ਬਣੇ ਨੂੰ ਹਾਲ ਹੀ 'ਚ ਚਾਰ ਸਾਲ ਪੂਰੇ ਹੋਏ, ਜਿਸ ਦੀ ਖੁਸ਼ੀ ਮੌਕੇ ਇਸ ਚੈਨਲ ਦੀ ਪ੍ਰਮੁੱਖ Starcast guruduara ਸ਼੍ਰੀ ਨਾਡਾ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੀ। ਲੋਹੜੀ ਦੇ ਇਸ ਖਾਸ ਅਵਸਰ ਤੇ ਸਮੁੱਚੀ Starcast ਨੇ ਗੁਰੂ ਘਰ ਵਿਖੇ ਮੱਥਾ ਟੇਕਿਆ ਤੇ ਸਭ ਨੂੰ ਵਧਾਈਆਂ ਦਿੰਦੇ ਹੋਏ ਮੀਡੀਆ ਮੂਹਰੇ ਉਤਸ਼ਾਹ ਦੇ ਨਾਲ ਗੱਲਬਾਤ ਵੀ ਕੀਤੀ। ਦੱਸ ਦਈਏ, Zee Punjabi ਦੇ ਹਰਮਨ ਪਿਆਰੇ serial ਦਿਲਾਂ ਦੇ ਰਿਸ਼ਤੇ ਦੀ ਪ੍ਰਮੁੱਖ ਅਦਾਕਾਰਾ ਹਸਨਪ੍ਰੀਤ ਨੇ ਕਿਹਾ ਕਿ ਪੰਜਾਬੀ ਲੋਕ ਖੁਸ਼ਖਬਰੀ ਦਾ ਜਸ਼ਨ ਮਨਾਉਣ ਲਈ ਗੁਰਦੁਆਰਾ ਸਾਹਿਬ ਜਾਂਦੇ ਨੇ ਤੇ ਮੈਂ ਵੀ ਉੱਥੇ ਆਪਣੀ ਖੁਸ਼ੀ ਮਨਾਉਣ ਲਈ ਹੀ ਪਰਿਵਾਰ ਦੇ ਨਾਲ ਜਾਂਦੀ ਹਾਂ। ਅਦਾਕਾਰਾ ਬੋਲੀ ਕਿ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚੈਨਲ ਨੂੰ ਚਾਰ ਸਾਲ ਪੂਰੇ ਹੋ ਗਏ ਨੇ ਤੇ ਉਹ ਵੀ ਆਸ ਕਰਦੇ ਨੇ ਕਿ ਅੱਗੇ ਵੀ ਲੋਕਾਂ ਦਾ ਹੁੰਗਾਰਾ ਇਸ ਚੈਨਲ ਨੂੰ ਭਰਪੂਰ ਮਿਲੇਗਾ। ਇਸ ਮੌਕੇ ਪੰਜਾਬੀ ਕਲਾਕਾਰ ਮਨਜੀਤ ਐਸ ਮੱਕੜ, ਅਮਾਇਰਾ ਜੈਰਥ ਤੇ ਅੰਕੁਸ਼ ਕੁਕਰੇਜਾ ਵੀ ਮੌਜੂਦ ਸਨ। ਜ਼ਰਾ ਤੁਸੀਂ ਵੇਖੋ।
ਓਕੇ, ਸੋ ਸਾਡੇ ਨਾਲ ਨੇ ਨੈਣ ਸ਼ੋ ਦੇ ਦੀਵਾਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੈਪੀ ਲੋਹੜੀ।
ਹੈਪੀ ਲੋਹੜੀ। ਤੇ ਅੱਜ ਖਾਸ ਮੌਕੇ ਤੇ ਇੱਥੇ ਪਹੁੰਚੇ ਹੋ, ਗੁਰੂ ਘਰ ਆਏ ਹੋਏ ਹੋ, ਕਿੱਦਾਂ ਦਾ ਬਲੈਸ ਫੀਲ ਕਰ ਰਹੇ ਹੋ?
ਬਹੁਤ ਚੰਗਾ ਲੱਗ ਰਿਹਾ ਹੈ। ਲੋਹੜੀ ਵਰਗੇ ਮੌਕੇ ਤੇ ਤਾਂ ਮੱਥਾ ਟੇਕ ਹੀ ਲੈਣਾ ਚਾਹੀਦਾ।
ਜੀ
ਵੈਸੇ ਤਾਂ ਮੱਥਾ ਤਾਂ ਤੁਸੀਂ ਕੋਸ਼ਿਸ਼ ਕਰੋ ਰੋਜ਼ ਹੀ ਟੇਕ ਲਓ, ਆਪਣੇ ਲਈ ਚੰਗਾ ਹੈ।
ਜੀ।
ਤਾਂ ਚੰਗਾ ਲੱਗ ਰਿਹਾ ਇੱਥੇ ਆ ਕੇ, ਗੁਰਦੁਆਰਾ ਸਾਹਿਬ ਆ ਕੇ ਚੰਗਾ ਲੱਗ ਰਿਹਾ।
ਤੇ ਪਰਮਾਤਮਾ ਨਾਲ ਕਿੰਨਾ ਕਨੈਕਟ ਕਰਦੇ ਹੋ ਤੁਸੀਂ?
ਪਰਮਾਤਮਾ ਨਾਲ ਤੇ ਕਨੈਕਟ ਹੀ ਕਨੈਕਟ ਹੈ, ਮਤਲਬ ਫਿਰ ਇਹਦੇ ਵਿੱਚ ਕੀ ਮੈਂ ਜਵਾਬ ਦੇਵਾਂ, ਜੋ ਦਿੱਤਾ ਸਭ ਇਹਨਾਂ ਦਾ ਹੀ ਹੈ।
ਬਿਲਕੁਲ ਬਿਲਕੁਲ। ਤੇ ਤੁ- ਤੁ- ਤੁਹਾਡੇ ਸ਼ੋਅ ਨੂੰ, ਜ਼ੀ ਨੂੰ ਚਾਰ ਸਾਲ ਹੋ ਗਏ ਹੈ ਨਾ ਅੱਜ ਖਾਸ ਮੌਕੇ ਤੇ, ਤੇ ਜ਼ੀ ਨਾਲ ਤੁਹਾਡਾ ਸਫ਼ਰ ਕਿੱਦਾਂ ਦਾ ਚੱਲ ਰਿਹਾ ਹੈ?
ਸਾਡੇ ਸ਼ੋਅ ਨੂੰ ਐਕਚੁਅਲੀ ਦੋ ਸਾਲ ਹੋਏ ਨੇ, Zee Punjabi ਚੈਨਲ ਨੂੰ ਚਾਰ ਸਾਲ ਪੂਰੇ ਹੋ ਗਏ ਨੇ। ਦੋ ਸਾਲ ਦਾ ਮੇਰਾ ਸਫ਼ਰ Zee Punjabi ਨਾਲ ਬਹੁਤ ਚੰਗਾ ਰਿਹਾ ਜੀ,
ਜੀ।
ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ।
यहाँ पर कई लोग आपके फैन निकले हैं, तो किस तरह से महसूस होता है जब आपको कोई आप, आपका फैन मिलता है इस तरह?
ਫੈਨ ਭਾਵੇਂ ਇੱਕ ਮਿਲਣ ਜਾਂ ਇੱਕ ਤੋਂ ਜ਼ਿਆਦਾ ਮਿਲਣ, ਹਮੇਸ਼ਾ ਹੀ ਚੰਗਾ ਮਹਿਸੂਸ ਹੁੰਦਾ। ਮੈਂ ਮੈਂ ਐਕਟਰ ਬਚਪਨ ਤੋਂ ਬਣਨਾ ਚਾਹੁੰਦਾ ਸੀਗਾ, ਤਾਂ ਇੱਕ ਵੀ ਬੰਦਾ ਅਗਰ ਐਪਰੀਸ਼ੀਏਟ ਕਰਦੇ ਤਾਂ ਬਹੁਤ ਅੱਛਾ ਲੱਗਦਾ।
आन, आने वाले समय में आपके करेक्टर के का किस तरह का रहेगा ये किरदार जो लोगों को पसंद आए?
ਹੁਣ ਕਾਫੀ ਕੁਝ ਚੱਲ ਰਿਹਾ, ਕਾਫੀ ਕੁਝ ਸ਼ੂਟ ਹੋ ਗਿਆ ਹੈ। ਅੱਗੇ ਦੇਖੋ, ਹਾਲੇ ਮੇਰੇ ਦੋ ਰੂਪ ਦੇਖਣ ਨੂੰ ਮਿਲ ਰਹੇ ਨੇ ਲੋਕਾਂ ਨੂੰ। ਇੱਕ ਦਿਵਾਂਸ਼ ਹੈਗਾ ਜਿਹਦੇ ਅੰਦਰ ਸੰਨੀ ਦੀ ਆਤਮਾ ਹੈ, ਇੱਕ ਦਿਵਾਂਸ਼ ਹੈਗਾ ਜੋ ਮੈਂ ਦਿਵਾਂਸ਼ ਹੈਗਾ। ਹੁਣ ਦੇਖੋ ਅੱਗੇ ਕਿਹੜਾ ਕਿਹਦਾ ਪਲੜਾ ਪਲੜਾ ਭਾਰੀ ਪੈਂਦਾ।
ਅੱਛਾ, ਤੇ ਰੀਅਲ ਲਾਈਫ ਦੇ ਵਿੱਚ ਦਿਵਾਂਸ਼ ਜਿਹੜਾ ਹੈ, ਉਹਦਾ ਕਰੈਕਟਰ ਤੁਹਾਡੇ ਰੀਅਲ ਕਰੈਕਟਰ ਦੇ ਵਿੱਚ ਕਿੰਨਾ ਮਿਲ ਜਾ ਮਿਲਦਾ ਜੁਲਦਾ ਹੈ?
ਰੀਅਲ ਲਾਈਫ ਵਾਲਾ I don't know ਕਿੰਨਾ ਕੁ ਮਿਲਦਾ। ਰੀਅਲ ਲਾਈਫ ਵਾਲਾ ਜ਼ਿਆਦਾ ਨਹੀਂ ਮਿਲਦਾ, ਕਿਉਂਕਿ ਦਿਵਾਂਸ਼ ਜੋ ਹੈ ਉਹ ਉਹਨੂੰ ਕੋਈ ਚੀਜ਼ ਪਸੰਦ ਨਹੀਂ ਆਉਂਦੀ ਤਾਂ ਉਹ ਮੂੰਹ ਤੇ ਬੋਲ ਦਿੰਦਾ। ਮੈਂ ਥੋੜ੍ਹਾ ਚੁੱਪ ਰਹਿਣ ਵਾਲੇ ਵਿੱਚੋਂ ਹਾਂ,
<laughs>
ਮੇਰਾ ਚੱਲ ਜਾਂਦਾ, ਹਾਂ ਠੀਕ ਹੈ, I can deal with it without saying much.
Okay, तो you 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 like to ignore the things rather than कि हम डिस्प्यूट करें।
ਹਾਂ, ਮਤਲਬ ਮੇਰੇ ਲਈ ਇਗਨੋਰ, ਮੈਂ ਦੋ ਚੀਜ਼ਾਂ ਕਰਨੀਆਂ ਆਉਂਦੀਆਂ ਮੈਨੂੰ, ਜਾਂ ਤੇ ਪਿਆਰ ਕਰਨਾ ਆਉਂਦਾ ਜਾਂ ਇਗਨੋਰ ਕਰਨਾ ਆਉਂਦਾ।
को स्टार के साथ किस तरह का आपका वे- रहा है एक्सपीरियंस, उसके बारे में बताएं।
ਬਹੁਤ ਚੰਗਾ ਰਿਹਾ ਮੇਰੇ ਕੋ ਸਟਾਰਸ ਨਾਲ ਮੇਰਾ ਐਕਸਪੀਰੀਅੰਸ। ਉਹਨਾਂ ਦੀ ਵਜ੍ਹਾ ਤੋਂ ਅ, ਆਪਣਾ ਕੰਮ ਨੂੰ ਵੀ ਹੋਰ ਅੱਛਾ ਕਰਨ ਦਾ ਮਨ ਕਰਦਾ।
ਓਕੇ, ਤਾਂ ਫੇਵਰੇਟ ਕੋ ਸਟਾਰ ਕੌਣ ਹੈ ਤੁਹਾਡਾ ਸੈੱਟ ਤੇ?
ਮੇਰੀ ਫੇਵਰੇਟ ਐਕਚੁਅਲੀ ਸਕ੍ਰਿਪਟ ਹੁੰਦੀ ਹੈ, ਕਿਉਂਕਿ ਕਦੀ ਅਗਰ ਮੈਨੂੰ ਕਿਸੇ ਕੋ ਕੋ ਸਟਾਰ ਦੀ ਲਾਈਨਸ ਪਸੰਦ ਆਉਂਦੀ, ਫਿਰ ਮੈਨੂੰ ਲੱਗਦਾ ਯਾਰ, ਇਹਦੇ ਡਾਇਲੋਗਸ ਕਿੰਨੇ ਅੱਛੇ ਲਿਖ ਕੇ ਆਏ ਨੇ ਅੱਜ, ਤੇ ਕਦੀ ਕਿਸੇ ਦੀ ਲਾਈਨਸ ਅੱਛੀ ਲਿਖ ਕੇ ਆਈਆਂ ਹੁੰਦੀਆਂ ਨੇ, ਤੇ ਮੇਰਾ ਇਦਾਂ ਸ਼ਿਫਟ ਹੁੰਦਾ ਰਹਿੰਦਾ ਫੇਵਰੇਟਿਜ਼ਮ।
ਬਿਲਕੁਲ, ਤੇ ਅੱਜ ਤੁਸੀਂ ਇੱਥੇ ਪਹੁੰਚੇ, ਤੁਹਾਨੂੰ ਫੈਨਸ ਵੀ ਮਿਲੇ ਹੈ ਨਾ, ਬਾਹਰ ਨਿਕਲਦੇ ਹੀ ਤੁਹਾਡੇ ਫੈਨਸ ਨੇ ਤੁਹਾਨੂੰ ਘੇਰ ਲਿਆ ਸੀ, ਹੈ ਨਾ? ਉਸ ਟਾਈਮ ਕਿੰਨਾ ਕੁ ਖੁਸ਼ੀ ਮਹਿਸੂਸ ਹੋ ਰਹੀ ਸੀ ਕਿ ਹਾਂ ਬਈ, ਮੇਰੀ ਮਿਹਨਤ ਦਾ ਜਿਹੜਾ ਹੈ ਮੁੱਲ ਪੈ ਰਿਹਾ ਹੈ?
ਫੈਮਿਲੀ ਕਵਾਂਗਾ ਮੈਂ ਉਹਨਾਂ ਨੂੰ, ਫੈਨਸ ਕੀ ਕਹਿਣਾ। ਬਹੁਤ ਚੰਗਾ ਲੱਗਦਾ ਹੈ ਜਦ ਕੋਈ ਇੱਕ ਬੰਦਾ ਵੀ ਤੁਹਾਡੇ ਕੰਮ ਨੂੰ ਅਪਰੀਸ਼ੀਏਟ ਕਰਦਾ ਹੈ, ਕਿਉਂਕਿ ਮੈਂ ਬਹੁਤ ਟਾਈਮ ਤੋਂ, ਬਚਪਨ ਤੋਂ ਹੀ ਐਕਟਰ ਬਣਨਾ ਚਾਹੁੰਦਾ ਸੀਗਾ, ਤੇ ਅਗਰ ਇੱਕ ਵੀ ਅ, ਇੱਥੇ ਤੇ ਕਾਫੀ ਲੋਕ ਸੀਗੇ, ਪਰ ਅਗਰ ਕੋਈ ਇੱਕ ਵੀ ਪਹਿਚਾਣ ਲੇ ਔਰ ਕਹਿ ਦੇ ਕਿ ਤੁਹਾਡਾ ਕੰਮ ਦੇਖਿਆ, ਬਹੁਤ ਚੰਗਾ ਲੱਗਦਾ ਹੈ।
आपका Zee Punjabi में चार साल पूरे हो चुके हैं, तो किस तरह का एक्सपीरियंस रहा है, उसके बारे में बताएं जरा।
ਅ, ਚੰਗਾ ਐਕਸਪੀਰੀਅੰਸ ਰਿਹਾ ਹੈ। ਮੈਂ ਜਿੱਦਾਂ ਕਿ ਦੱਸਿਆ ਕਿ Zee Punjabi ਚੈਨਲ ਨੂੰ ਚਾਰ ਸਾਲ ਹੋਏ ਨੇ, ਮੇਰਾ Zee Punjabi ਨਾਲ ਇਹ ਦੂਜਾ ਸਾਲ ਹੈ, ਦੋ ਸਾਲ ਸਾਡੇ।
किस तरह का एक्सपीरियंस रहा है दो साल?
ਬਹੁਤ ਚੰਗਾ ਐਕਸਪੀਰੀਅੰਸ ਰਿਹਾ, ਬਹੁਤ ਹੀ ਪਿਆਰ ਮਿਲਿਆ ਤੇ ਅਮੇਜ਼ਿੰਗ।
ਓਕੇ, ਤੇ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਆਡੀਅੰਸ ਨੂੰ ਮੈਂ ਕਹਿਣਾ ਚਾਹਾਂਗਾ, ਤੁਹਾਡਾ ਬਹੁਤ ਬਹੁਤ ਧੰਨਵਾਦ ਨਯਨ, ਸਾਡੇ serial ਨੂੰ ਇੰਨਾ ਪਿਆਰ ਦੇਣ ਲਈ, ਤੇ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।